ਮੌਤ ਸਾਡੀ ਪੱਕੀ ਆ, ਇਲਾਜ ਖੁਣੋਂ ਮੈਂ ਮਰ ਜਾਣਾ ਅੱਜ ਤੱਕ। ਕੋਈ ਮੈਂ ਕਹਿੰਦਾ ਇਹਦੇ ਮਰਨ ਤੇ ਮਜਬੂਰ ਹੋਏ ਆ। ਇਹਦੇ ਨੂੰ ਮੈਂ ਕਹਿੰਦਾ ਵੀ ਆਪ ਵੀ ਕੋਈ ਖਾ ਕੇ ਮਰ ਜਾਂ ਤੇ ਇਹਨਾਂ ਨੂੰ ਵੀ ਮਾਵਾਂ ਧੀਆਂ ਨੂੰ ਮਾਰਦਾ, ਕੰਮ ਹੀ ਨਿਬੇੜੀਏ। ਦਵਾਈ ਜਿਹੜੀ ਮੇਰੇ ਕੋਲ ਲਿਆਂਦੀ ਨਹੀਂ ਜਾਂਦੀ, ਉਹ 7-8 ਹਜ਼ਾਰ ਦੀ ਦਵਾਈ ਆਉਂਦੀ, ਸਾਡੇ ਕੋਲ ਲਿਆਂਦੀ ਨਹੀਂ ਜਾਂਦੀ, ਦਵਾਈ ਤੋਂ ਬੈਠੇ ਹਾਂ। ਉਹੀ ਮਾੜੀ ਮੋਟੀ ਦਰਦ ਦੀ ਦਵਾਈ ਲੈ ਆਉਣਾ, ਹਾਰਟ ਦੀ ਤੋਂ ਖਾ ਲੈਂਦੇ ਹਾਂ, ਤੇ ਟਾਈਮ ਪਾ ਮਾੜਾ ਮਾੜਾ ਕਰੀ ਜਾਂਦੇ। ਐਕਸੀਡੈਂਟ ਬਹੁਤ ਜ਼ਬਰਦਸਤ ਹੋਇਆ, ਇੱਕ ਪਾਸਾ ਸਾਰਾ ਡੈਮੇਜ ਹੋ ਗਿਆ ਸਾਡਾ, ਅੱਖ, ਕੰਨ, ਨੱਕ, ਬੁੱਲ ਮੜ ਸਾਰੇ ਖਤਮ ਹੋ ਗਏ ਆ। ਆਹ ਜਿਹੜੀ ਇੱਕ ਅੱਖ ਆ ਜਿਹੜੀ, ਇਹਦਾ ਵੀ ਆਪਰੇਸ਼ਨ ਹੋਇਆ, ਇਹਦੇ ਵਿੱਚ ਵੀ ਸੱਟ ਲੱਗ ਗਈ ਸੀ ਤੇ ਇਹ ਆਪਰੇਸ਼ਨ ਕਰਾਉਣ ਗਏ, ਉਹ ਡਾਕਟਰ ਕਰਦੇ ਨਹੀਂ ਸੀ, ਉਹਨਾਂ ਆਪਰੇਸ਼ਨ ਥੀਏਟਰੋਂ ਬਾਹਰ ਕੱਢਤਾ, ਕਹਿੰਦੇ ਵੀ ਨਹੀਂ ਆਪਰੇਸ਼ਨ ਨਹੀਂ ਕਰਨਾ, ਇਹ ਰਿਕਸੀ ਕੰਮ, ਇੱਕ ਤੇਰੀ ਅੱਖ ਆ, ਅਸੀਂ ਕਰ ਨਹੀਂ ਸਕਦੇ। ਉਹਨਾਂ ਫਿਰ ਮੇਰੇ ਕੋਲ ਲਿਖਾ ਕੇ ਫਿਰ ਆਪਰੇਸ਼ਨ ਕੀਤਾ ਜੀ। ਸਾਡੇ ਏਡੇ ਕਰਮ ਮਾੜੇ ਲਾ ਲਓ ਵੀ ਉਹ ਤੋਂ ਬਾਅਦ ਮੈਨੂੰ ਦੋ ਅਟੈਕ ਹੋ ਗਏ, ਮੇਰੀਆਂ ਨਾੜਾਂ ਬਲੌਕ ਹੋ ਗਈਆਂ ਹਾਰਟ ਦੀਆਂ, ਮੇਰੀਆਂ ਨਾੜਾਂ ਬਲੌਕ ਹੋ ਗਈਆਂ, ਮੇਰੇ ਦਰਦ ਐ ਹੁੰਦੀ ਤੁਹਾਨੂੰ ਮੈਂ ਦੱਸ ਨਹੀਂ ਸਕਦਾ, ਬਿਨਾਂ ਪਾਣੀ ਤੋਂ ਮੱਛੀ ਤੜਫਦੀ ਆ। ਉਹ ਫਿਰ ਸਾਡੇ ਕੋਲ ਪੈਸਾ ਤਾਂ ਹੈਗਾ ਕੋਈ ਨਹੀਂ ਸੀ, ਰੋਟੀ ਤੋਂ ਅੱਗੇ ਆਦਤ ਹੋਏ ਹਾਂ, ਦਵਾਈ ਤੋਂ ਬੈਠੇ ਹਾਂ। ਉਹ ਫਿਰ ਅਸੀਂ ਗਰਾਹੀ ਕਰਕੇ ਕੋਈ ਥਾਂ ਥਾਂ ਤੇ ਦਰ ਦਰ ਮੰਗ ਮੰਗ ਕੇ ਗਰਾਹੀ ਗੁਰੂਹੀ ਕਰਕੇ ਕੋਈ ਆਪਦਾ ਵੇਚ ਖੱਟ ਕੇ ਜੋ ਕੋਈ ਹੈਗਾ ਸਾਡੇ ਕੋਲ ਤੋ ਸਟੰਟ ਮੇਰੇ ਕੋਲ ਇਕੱਠੇ ਨਹੀਂ ਪਏ, ਲੋਕੀ ਤਿੰਨ ਤਿੰਨ ਚਾਰ ਚਾਰ ਇਕੱਠੇ ਪਵਾ ਲੈਂਦੇ ਜਿਹਨਾਂ ਕੋਲ ਪੈਸਾ ਧੇਲਾ। ਮੈਂ ਸਟੰਟ ਪਾਏ ਦੋਵੇਂ ਅੱਡ ਅੱਡ ਵੱਖਰੇ ਵੱਖਰੇ, ਉਹ ਵੀ ਸੈੱਟ ਨਹੀਂ ਬੈਠੇ। ਮੇਰੇ ਦਰਦ ਹੁਣ ਇਸ ਟਾਈਮ ਤੇ ਇੰਨੀ ਕੁ ਹੁੰਦੀ ਵੀ ਮੈਂ 5-10 ਕਦਮ ਤੁਰ ਨਹੀਂ ਸਕਦਾ। ਮੈਨੂੰ 1500 ਪੈਨਸ਼ਨ ਮਿਲਦੀ ਆ ਹੈਂਡੀਕੈਪ ਦੀ, ਤੇ ਕੁਛ ਮੇਰੀ ਘਰ ਦੀ ਤਿੰਨਾਂ ਚੌਂ ਘਰਾਂ ਦਾ ਕੰਮ ਕਰਦੀ ਆ, ਤੇ ਬਹੁਤ ਬੁਰੇ ਹਾਲ ਵੀ ਸਾਡੇ ਕੰਮ ਕਮਾਈ ਕਰਨ ਵਾਲਾ ਹੈਗਾ ਕੋਈ ਨਹੀਂ ਅੱਗੇ ਪਿੱਛੇ। ਕੁੜੀ ਸਾਡੀ ਇਕੱਲੀ 4 ਸਾਲਾਂ ਦੀ ਤੇ ਛੱਤ ਸਾਡੀ ਡਿੱਗਣ ਵਾਲੀ ਆ। ਇੱਕ ਜ਼ਿਆਦਾ ਸਾਨੂੰ ਮੁਸੀਬਤ ਤਾਂ ਮਹਿਸੂਸ ਹੋਈ ਵੀ ਸਾਡਾ ਕੋਈ ਧੀ ਪੁੱਤ ਹੈ ਨਹੀਂ ਵੱਡਾ ਵੀ ਜਿਵੇਂ ਜਵਾਨ ਕੋਈ ਧੀ ਪੁੱਤ ਹੁੰਦਾ ਉਹ ਕੰਮ ਕਮਾਈ ਵਾਲਾ। ਇੱਕੋ ਸਾਡੀ 4 ਸਾਲਾਂ ਦੀ ਬੇਟੀ ਆ, ਮੇਰਾ ਬੇਟਾ ਤੇ ਬੇਟੀ ਅੱਗੇ ਪੂਰੀ ਹੋ ਗਏ, ਡੈਥ ਹੋ ਗਈ ਉਹਨਾਂ ਦੀ, ਜਿਹੜੇ ਵੱਡੇ ਸੀ ਉਹ ਵੀ ਬਿਮਾਰੀ ਤੇ ਨਾਲ ਹੀ ਮਰੇ ਆ, ਇਲਾਜ ਖੁਣੋਂ ਹੀ। ਹੁਣ ਸਾਡੀ ਇਸ ਟਾਈਮ ਤੇ 4 ਸਾਲਾਂ ਦੀ ਬੇਟੀ, ਸਾਡੇ ਅੱਗੇ ਪਿੱਛੇ ਕੰਮ ਕਮਾਈ ਕਰਨ ਵਾਲਾ ਕੋਈ ਨਹੀਂ ਹੈਗਾ। ਛੱਤ ਤੁਸੀਂ ਵੇਖ ਲਈ, ਖਸਤਾ ਹਾਲਤ ਆ, ਪਤਾ ਹੀ ਕੋਈ ਨਹੀਂ ਕਿੱਦਣ ਡਿੱਗ ਪੈਣੀ ਆ। ਆ ਪਿੱਛੇ ਜਿਹਾ ਪੰਡੋਰੀ ਵਾਲਾ ਕੇਸ ਹੋਇਆ, ਛੱਤ ਡਿੱਗ ਪਈ ਸੀ, ਉਹ ਹਾਲ ਸਾਡੇ ਹੋਏ ਆ। ਛੱਤ ਪਤਾ ਨਹੀਂ ਕਦੋਂ ਡਿੱਗ ਪੈਣੀ। ਦਵਾਈ ਤੋਂ ਵੀ ਇਸ ਟਾਈਮ ਤੇ ਬੈਠੇ ਹਾਂ, ਰਾਸ਼ਨ ਤੋਂ ਵੀ ਬੈਠੇ, ਰੋਟੀ ਤੋਂ ਵੀ ਬੈਠੇ ਹਾਂ। ਸਾਡੀ ਵੇਲੇ ਬੇਟੀ 4 ਸਾਲਾਂ ਦੀ ਕਿਸੇ ਵੇਲੇ ਉਹ ਚੀਜ਼ ਮੰਗ ਲੈਂਦੀ ਆ ਤੇ ਉਹ ਵੀ ਤਰਸਦੀ ਰਹਿੰਦੀ, ਸਾਡੇ ਕੋਲ ਨਹੀਂ ਲਿਆ ਕੇ ਦਿੱਤੀ ਜਾਂਦੀ। ਅਸੀਂ ਮਸਾਂ ਉਹਨੂੰ ਮਸਾਂ ਬਣਾਈਦਾ ਕਿ ਆਨਾ ਬਹਾਨਾ ਲਾ ਕੇ ਝੂਠ ਸੱਚ ਮਾਰ ਕੇ। ਜੀ ਮੇਰਾ ਨੰਬਰ ਹੈਗਾ ਵਾ 99146 14916, 99146 14916, ਤੇ ਇਹਦੇ ਤੇ ਗੂਗਲ ਪੇ ਵੀ ਚੱਲਦਾ। ਤੇ ਬਾਕੀ ਮੈਂ ਵੀਰ ਜੀ NRI ਆਪਣੇ ਵੀਰਾਂ ਅੱਗੇ, ਭੈਣਾਂ ਅੱਗੇ, ਬਜ਼ੁਰਗਾਂ ਅੱਗੇ, NGO ਵਾਲਿਆਂ ਅੱਗੇ ਤੇ ਹੋਰ ਸਮਾਜ ਸੇਵੀ ਆ ਜਾਂ ਹੋਰ ਕੋਈ ਦੁਨੀਆ 'ਚ ਵਾਧੂ ਸੇਵਾ ਕਰਨ ਵਾਲੇ ਬੈਠੇ ਆ, ਜਿਹੜੇ ਲੱਖਾਂ ਕਰੋੜਾਂ ਦੇ ਲੰਗਰ ਲਾ ਦਿੰਦੇ ਆ, ਤੇ ਇਹਦੇ ਨਾਲੋਂ ਵੱਡਾ ਕਹਿੰਦੇ ਲੰਗਰ ਕੋਈ ਨਹੀਂ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਕਹਿ ਦਿੰਦੇ ਆ। ਇਹ ਵਾਲਾ ਜ਼ਿੰਦਗੀ ਮੌਤ ਨਾਲ ਲੜਨ ਦੇ ਆ, ਤੇ ਜੇ ਸਾਡੀ Help ਕਰ ਦੇਣ, ਸਾਡੀ ਬਾਂਹ ਫੜ ਲੈਣ, ਤੇ ਅਸੀਂ ਤਾਂ ਅਸੀਸਾਂ ਹੀ ਦੇਣੇ ਵੀਰ ਜੀ ਸਭ ਨੂੰ, ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਡੀ Help ਕਰ ਦੇਣ, ਇਹਦੇ ਨਾਲ ਕੀ ਉਹ ਮੇਰੀ ਜ਼ਿੰਦਗੀ ਬਚ ਜੂਗੀ, ਮੇਰਾ ਪਰਿਵਾਰ ਬਚ ਜੂਗਾ। ਤੇ ਮੇਰੀ ਕੁੜੀ ਦਾ ਸੋਚਿਆ ਜਾਵੇ, ਇਹਦੀ ਜ਼ਿੰਦਗੀ ਚੌਖੀ ਲੰਘ ਜੇ, ਤੇ ਕੋਈ ਸਾਡਾ ਲੈਂਟਰ ਡਿੱਗਣ ਵਾਲੇ, ਸਾਡੇ ਲੈਂਟਰ ਬਾਰੇ ਸੋਚਿਆ ਜਾਵੇ।
ਸਤਿ ਸ਼੍ਰੀ ਅਕਾਲ ਜੀ, Punjab Nation Tv ਦੇਖ ਰਹੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੈਂ ਹਾਂ ਸੋਨੂੰ ਫਤਿਹਾਬਾਦ।
ਇਸ ਟਾਈਮ ਅਸੀਂ ਪਹੁੰਚੇ ਹਾਂ ਪੱਟੀ ਸ਼ਹਿਰ ਦੀ 12 ਨੰਬਰ ਵਾਰਡ ਦੇ ਵਿੱਚ, ਜਿੱਥੋਂ ਦਾ ਇੱਕ ਵਿਅਕਤੀ ਸੰਗਤ ਦੇ ਨਾਲ ਹਿਮਾਚਲ ਦੇ ਵਿੱਚ ਮਾਤਾ ਚਿੰਤਪੁਰਨੀ ਜੀ ਦੇ ਦਰਸ਼ਨ ਕਰਨ ਵਾਸਤੇ ਕੁਝ ਸਾਲ ਪਹਿਲਾਂ ਜਾਂਦਾ ਹੈ, ਤਾਂ ਰਸਤੇ ਦੇ ਵਿੱਚ ਅਚਾਨਕ ਗੱਡੀ ਦਾ ਐਕਸੀਡੈਂਟ ਹੋ ਜਾਂਦਾ ਹੈ। ਐਕਸੀਡੈਂਟ ਇੰਨਾ ਗੰਭੀਰ ਹੋ ਜਾਂਦਾ ਹੈ ਕਿ ਉਸ ਵਿਅਕਤੀ ਦਾ ਇੱਕ ਸਾਈਡ ਜਿਹੜੀ ਡੈਮੇਜ ਹੋ ਚੁੱਕੀ ਆ। ਤਾਂ ਆਫ ਕੈਮਰਾ ਪਹਿਲਾਂ ਪਰਿਵਾਰ ਨੇ ਸਾਰੇ ਘਰ ਦੇ ਹਾਲਾਤ ਦਿਖਾਏ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਘਰ ਦੀਆਂ ਛੱਤਾਂ ਜਿਹੜੀਆਂ ਕਿਸੇ ਵੇਲੇ ਵੀ ਪਰਿਵਾਰ ਦੇ ਉੱਪਰ ਡਿੱਗ ਸਕਦੀਆਂ, ਤਾਂ ਵੱਡਾ ਨੁਕਸਾਨ ਹੋ ਸਕਦਾ ਹੈ। ਸੋ ਸਾਰੀ ਗੱਲਬਾਤ ਉਸ ਵਿਅਕਤੀ ਦੇ ਨਾਲ ਕਰਦੇ ਹਾਂ, ਕੀ ਘਟਨਾ ਵਾਪਰੀ, ਕਦੋਂ ਤੋਂ ਵਾਪਰੀ ਤੇ ਕਿੱਥੋਂ ਕਿੱਥੋਂ ਤੁਹਾਡਾ ਇਲਾਜ ਹੋਇਆ। ਸੋ ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਜੀ। ਹਾਂਜੀ, ਕੀ ਨਾਂ ਤੁਹਾਡਾ ਜੀ?
ਜੀ ਮੇਰਾ ਨਾਮ ਹੈਗਾ ਸਰਬਜੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ? ਪੂਰਾ ਐਡਰੈਸ ਦਰਸ਼ਕਾਂ ਤੱਕ ਸਾਂਝਾ ਕਰੋ।
ਇਹ ਜੀ ਪੱਟੀ, ਜ਼ਿਲ੍ਹਾ Taran Taran, ਵਾਰਡ ਨੰਬਰ 12, ਕਾਲਜ ਰੋਡ, ਪੀਰ ਬਾਬਾ ਸਗੀ ਸੁਲਤਾਨ ਦੇ ਨਜ਼ਦੀਕ ਵਾਲੀ ਗਲੀ।
ਕੀ ਗੱਲਬਾਤ ਹੋਈ? ਸੰਗਤ ਦੇ ਨਾਲ ਤੁਸੀਂ ਦਰਸ਼ਨ ਕਰਨ ਵਾਸਤੇ ਕਿੰਨਾ ਸਮਾਂ ਪਹਿਲਾਂ ਗਏ ਸੀ, ਤਾਂ ਕਿਸ ਤਰ੍ਹਾਂ ਜਿਹੜਾ ਸਾਰੀ ਇਹ ਘਟਨਾ ਵਾਪਰੀ?
ਇਹ ਵੀਰ ਜੀ ਕੁਛ ਸਮਾਂ ਪਹਿਲਾਂ ਮੈਂ ਸੰਗਤ ਨਾਲ ਨਾ ਦਰਸ਼ਨ ਕਰਨ ਗਿਆ ਹਾਂ, ਹਿਮਾਚਲ ਗਿਆ ਹਾਂ, ਮਾਤਾ ਦੇ ਗਏ ਹਾਂ, ਅਨੰਦਪੁਰ ਸਾਹਿਬ ਗਏ ਹਾਂ, ਤੇ ਉੱਥੇ ਰਾਹ 'ਚ ਐਕਸੀਡੈਂਟ ਹੋ ਗਿਆ ਸੀ। ਤੇ ਐਕਸੀਡੈਂਟ ਕਾਰਨ ਮੇਰਾ ਐਕਸੀਡੈਂਟ ਬਹੁਤ ਜ਼ਬਰਦਸਤ ਹੋਇਆ, ਇੱਕ ਪਾਸਾ ਸਾਰਾ ਡੈਮੇਜ ਹੋ ਗਿਆ ਆੜਾ, ਅੱਖ, ਕੰਨ, ਨੱਕ, ਬੁੱਲ ਮੜ ਸਾਰੇ ਖਤਮ ਹੋ ਗਏ ਆ। ਆਹ ਜਿਹੜੀ ਇੱਕ ਅੱਖ ਆ ਜਿਹੜੀ, ਇਹਦਾ ਵੀ ਆਪਰੇਸ਼ਨ ਹੋਇਆ, ਇਹਦੇ ਵਿੱਚ ਵੀ ਸੱਟ ਲੱਗ ਗਈ ਸੀ। ਤੇ ਇਹ ਆਪਰੇਸ਼ਨ ਕਰਾਉਣ ਗਏ ਓਮ ਪ੍ਰਕਾਸ਼ ਹਸਪੀਟਲੋਂ, ਉਹ ਡਾਕਟਰ ਕਰਦੇ ਨਹੀਂ ਸੀ, ਉਹਨਾਂ ਆਪਰੇਸ਼ਨ ਥੀਏਟਰੋਂ ਬਾਹਰ ਕੱਢਤਾ, ਕਹਿੰਦੇ ਵੀ ਨਹੀਂ ਆਪਰੇਸ਼ਨ ਨਹੀਂ ਕਰਨਾ, ਇਹ ਰਿਕਸੀ ਕੰਮ, ਇੱਕ ਤੇਰੀ ਅੱਖ ਆ, ਅਸੀਂ ਕਰ ਨਹੀਂ ਸਕਦੇ। ਉਹਨਾਂ ਫਿਰ ਮੇਰੇ ਕੋਲ ਲਿਖਾ ਕੇ ਫਿਰ ਆਪਰੇਸ਼ਨ ਕੀਤਾ, ਉਹ ਵੀ ਮੇਰੇ ਕੋਲ ਲਿਖਿਆ ਪਿਆ ਵਾ। ਤੇ 90% ਦਾ ਮੇਰੇ ਕੋਲ ਸਰਟੀਫਿਕੇਟ ਵੀ ਹੈਗਾ ਡਾਕਟਰਾਂ ਦਾ ਲਿਖਿਆ ਹੈਂਡੀਕੈਪ ਦਾ, ਤੇ ਹੈਂਡੀਕੈਪ ਸਰਟੀਫਿਕੇਟ ਤੇ ਡਾਕਟਰਾਂ ਦੀ ਰਿਪੋਰਟ ਵੀ ਮੇਰੇ ਕੋਲ ਹੈਗੀ 90% ਦੀ। ਤੇ ਉਹ ਤੋਂ ਬਾਅਦ ਵੀਰ ਜੀ ਸਾਡੇ ਏਡੇ ਕਰਮ ਮਾੜੇ ਲਾ ਲਓ ਵੀ ਉਹ ਤੋਂ ਬਾਅਦ ਮੈਨੂੰ 2 ਅਟੈਕ ਹੋ ਗਏ, ਮੇਰੀਆਂ ਨਾੜਾਂ ਬਲੌਕ ਹੋ ਗਈਆਂ ਹਾਰਟ ਦੀਆਂ, ਮੇਰੀਆਂ ਨਾੜਾਂ ਬਲੌਕ ਹੋ ਗਈਆਂ, ਮੇਰੇ ਦਰਦ ਐ ਹੁੰਦੀ ਤੁਹਾਨੂੰ ਮੈਂ ਦੱਸ ਨਹੀਂ ਸਕਦਾ, ਬਿਨਾਂ ਪਾਣੀ ਤੋਂ ਮੱਛੀ ਤੜਫਦੀ ਆ। ਉਹ ਫਿਰ ਸਾਡੇ ਕੋਲ ਪੈਸਾ ਤਾਂ ਹੈਗਾ ਕੋਈ ਨਹੀਂ ਸੀ, ਰੋਟੀ ਤੋਂ ਅੱਗੇ ਆਦਤ ਹੋਏ ਹਾਂ, ਦਵਾਈ ਤੋਂ ਬੈਠੇ ਹਾਂ। ਉਹ ਫਿਰ ਅਸੀਂ ਗਰਾਹੀ ਕਰਕੇ ਕੋਈ ਥਾਂ ਥਾਂ 'ਤੇ ਦਰ ਦਰ ਮੰਗ ਮੰਗ ਕੇ ਗਰਾਹੀ ਗੁਰੀ ਕਰਕੇ ਕੋਈ ਆਪਦਾ ਵੇਚ ਖੱਟ ਕੇ ਜੋ ਕੋਈ ਹੈਗਾ ਸਾਡੇ ਕੋਲ, ਤੋ ਸਟੰਟ ਮੇਰੇ ਕੋਲ ਇਕੱਠੇ ਨਹੀਂ ਪਏ, ਲੋਕੀ ਤਿੰਨ ਤਿੰਨ ਚਾਰ ਚਾਰ ਇਕੱਠੇ ਪਵਾ ਲੈਂਦੇ ਜਿਹਨਾਂ ਕੋਲ ਪੈਸਾ ਧੇਲਾ। ਮੈਂ ਸਟੰਟ ਪਾਏ ਦੋਵੇਂ ਅੱਡ ਅੱਡ ਵੱਖਰੇ ਵੱਖਰੇ, ਉਹ ਵੀ ਸੈੱਟ ਨਹੀਂ ਬੈਠੇ। ਮੇਰੇ ਦਰਦ ਹੁਣ ਇਸ ਟਾਈਮ 'ਤੇ ਇੰਨੀ ਕੁ ਹੁੰਦੀ ਵੀ ਮੈਂ 5-10 ਕਦਮ ਤੁਰ ਨਹੀਂ ਸਕਦਾ। ਤੁਹਾਨੂੰ ਮੈਂ ਦੱਸਾਂ ਕਿ ਬਹੁਤ ਬੁਰਾ ਹਾਲ ਆ ਜਿਹਨੂੰ ਮੈਂ ਦੱਸਾਂ।
ਦਰਸ਼ਕਾਂ ਨੂੰ ਇਹ ਵੀ ਦੱਸਿਆ ਜਾਵੇ ਵੀ ਤੁਸੀਂ ਪਹਿਲਾਂ ਕੰਮ ਕਾਰ ਕੀ ਕਰਦੇ ਸੀ, ਤਾਂ ਕਿੰਨਾ ਕੁ ਜਿਹੜਾ ਖਰਚਾ ਤੁਹਾਡੇ ਤੇ ਹੁਣ ਤੱਕ ਲੱਗ ਚੁੱਕਾ ਹੈ?
ਕੰਮ ਵੀ ਜੀ ਪਹਿਲੋਂ ਵੀ ਇਸ ਤਰ੍ਹਾਂ ਦਿਹਾੜੀ ਡੱਪਾ ਹੀ ਕਰਦੇ, ਮਿਹਨਤ ਮਜ਼ਦੂਰੀ ਕਰਦੇ ਹਾਂ, ਤੇ ਉਹ ਤੋਂ ਬਾਅਦ ਐਡੀ ਮੁਸੀਬਤ ਤਗੜੀ ਪੈ ਗਈ ਆ। ਇੱਕ ਜ਼ਿਆਦਾ ਸਾਨੂੰ ਮੁਸੀਬਤ ਤਾਂ ਮਹਿਸੂਸ ਹੋਈ ਵੀ ਸਾਡਾ ਕੋਈ ਧੀ ਪੁੱਤ ਹੈ ਨਹੀਂ ਵੱਡਾ, ਵੀ ਜਿਵੇਂ ਜਵਾਨ ਕੋਈ ਧੀ ਪੁੱਤ ਹੁੰਦਾ ਉਹ ਕੰਮ ਕਮਾਈ ਵਾਲਾ।
ਇੱਕੋ ਸਾਡੀ 4 ਸਾਲਾਂ ਦੀ ਬੇਟੀ ਆ, ਮੇਰਾ ਬੇਟਾ ਤੇ ਬੇਟੀ ਅੱਗੇ ਪੂਰੀ ਹੋ ਗਏ, ਡੈਥ ਹੋ ਗਈ ਉਹਨਾਂ ਦੀ, ਜਿਹੜੇ ਵੱਡੇ ਸੀ ਉਹ ਵੀ ਬਿਮਾਰੀ ਤੇ ਨਾਲ ਹੀ ਮਰੇ ਆ, ਇਲਾਜ ਖੁਣੋਂ ਹੀ। ਹੁਣ ਸਾਡੀ ਇਸ ਟਾਈਮ ਤੇ 4 ਸਾਲਾਂ ਦੀ ਬੇਟੀ, ਸਾਡੇ ਅੱਗੇ ਪਿੱਛੇ ਕੰਮ ਕਮਾਈ ਕਰਨ ਵਾਲਾ ਕੋਈ ਨਹੀਂ ਹੈਗਾ। ਛੱਤ ਤੁਸੀਂ ਵੇਖ ਲਈ, ਖਸਤਾ ਹਾਲਤ ਆ, ਪਤਾ ਹੀ ਕੋਈ ਨਹੀਂ ਕਿੱਦਣ ਡਿੱਗ ਪੈਣੀ ਆ। ਆ ਪਿੱਛੇ ਜਿਹੜਾ ਪੰਡੋਰੀ ਵਾਲਾ ਕੇਸ ਹੋਇਆ, ਛੱਤ ਡਿੱਗ ਪਈ ਸੀ, ਉਹ ਹਾਲ ਸਾਡੇ ਹੋਏ ਆ। ਛੱਤ ਪਤਾ ਨਹੀਂ ਕਦੋਂ ਡਿੱਗ ਪੈਣੀ। ਦਵਾਈ ਤੋਂ ਵੀ ਇਸ ਟਾਈਮ ਤੇ ਬੈਠੇ ਆਂ, ਰਾਸ਼ਨ ਤੋਂ ਵੀ ਬੈਠੇ, ਰੋਟੀ ਤੋਂ ਵੀ ਬੈਠੇ ਆ। ਸਾਡੀ ਵੇਲੇ ਬੇਟੀ 4 ਸਾਲਾਂ ਦੀ ਕਿਸੇ ਵੇਲੇ ਉਹ ਚੀਜ਼ ਮੰਗ ਲੈਂਦੀ ਆ ਤੇ ਉਹ ਵੀ ਤਰਸਦੀ ਰਹਿੰਦੀ, ਸਾਡੇ ਕੋਲ ਨਹੀਂ ਲਿਆ ਕੇ ਦਿੱਤੀ ਜਾਂਦੀ। ਅਸੀਂ ਮਸਾਂ ਉਹਨੂੰ ਮਸਾਂ ਬਣਾਈਦਾ ਕਿ ਆਨਾ ਬਹਾਨਾ ਲਾ ਕੇ, ਝੂਠ ਸੱਚ ਮਾਰ ਕੇ।
ਸਰਕਾਰਾਂ ਦੇ ਦਾਅਵਾ ਕਰ ਰਹੀਆਂ ਕਿ 5 ਲੱਖ ਵਾਲਾ ਕਾਰਡ ਜਾਂ 10 ਲੱਖ ਵਾਲਾ ਕਾਰਡ ਗਰੀਬਾਂ ਨੂੰ ਬਣਾ ਕੇ ਦਿੱਤਾ ਜਾ ਰਿਹਾ, ਤਾਂ ਕੋਈ ਪੈਸਾ ਲਾਉਣ ਦੀ ਲੋੜ ਨਹੀਂ, ਆਟੋਮੈਟਿਕ ਇਲਾਜ ਹੋ। ਤੁਹਾਡਾ ਨਹੀਂ ਹੋ ਰਿਹਾ?
ਵੀਰ ਜੀ, ਹੁਣ ਤੁਹਾਨੂੰ ਮੈਂ ਕੀ ਦੱਸਾਂ, ਕਾਂਗਰਸ ਦੇ ਰਾਜ ਦੇ ਵਿੱਚ ਆਮ ਆਦਮੀ ਪਾਰਟੀ ਬਣਨ ਤੋਂ ਪਹਿਲੋਂ ਦੀ ਗੱਲ ਜੇ, ਇੱਥੇ ਕਾਂਗਰਸ ਦਾ ਜਿਹੜਾ ਹੈ ਤੁਹਾਨੂੰ ਚੁੰਮਚੇ ਸਿੱਧੇ ਤੁਹਾਨੂੰ ਮੈਂ ਕਹਾਂ, ਜਿਹੜੇ ਉਹਨਾਂ ਦੇ ਅੱਗੇ ਲੱਗੇ ਹੁੰਦੇ, ਮੋਹਤਬਰ ਚੁੰਮਚੇ ਲਾਏ ਹੁੰਦੇ ਲੀਡਰਾਂ ਨੇ, ਐਮਐਲਏ ਨੇ, ਅੱਗੇ ਸਾਹਿਬ ਨੇ ਜਿਹੜੇ ਅੱਗੇ ਲਾਏ ਮੰਤਰੀਆਂ ਉਹਨਾਂ ਨੇ, ਉਹਨਾਂ ਨੂੰ ਤਿੰਨ ਵਾਰੀ ਮੇਰੀ ਘਰ ਦੀ ਫਾਰਮ ਦੇ ਕੇ ਆਈ ਆ ਰਾਸ਼ਨ ਕਾਰਡ ਬਣਨ ਵਾਲਾ, ਜਿਹੜੇ ਸਮਾਰਟ ਕਾਰਡ ਬਣਦੇ ਅੱਜ ਕੱਲ੍ਹ, ਉਹ ਤਿੰਨ ਵਾਰੀ ਰਾਸ਼ਨ ਕਾਰਡ ਦੇ ਫਾਰਮ ਦੇ ਗਈ ਆ ਤੇ ਉਹ ਅੱਜ ਬਣਾਉਣੇ, ਕੱਲ੍ਹ ਬਣਾਉਣੇ, ਅੱਜ ਬਣਾਉਣੇ। ਜਦੋਂ ਮੇਰੇ ਨਾਲ ਚਾਂਸ ਹੋਇਆ, ਅਟੈਕ ਹੋਏ ਤੇ ਐਕਸੀਡੈਂਟ ਹੋਇਆ, ਫੇਰ ਅਸੀਂ ਜਦੋਂ ਇਲਾਜ ਕਰਾਉਣ ਗਏ ਤਾਂ ਕਹਿੰਦੇ ਵੀ ਕਾਰਡ ਲਿਆਓ ਇਲਾਜ ਵਾਲਾ, ਮੋਦੀ ਵਾਲਾ 5 ਲੱਖ ਵਾਲਾ, ਤੁਹਾਡਾ ਇਲਾਜ ਉਸ ਤਰ੍ਹਾਂ ਹੋ ਜਾਊਗਾ। ਅਸੀਂ ਮੁੜ ਕੇ ਸਾਨੂੰ ਲੋੜ ਪਈ ਜਦੋਂ ਕਾਰਡ ਦੇ, ਅਸੀਂ ਹੋਰ ਕੋਲ ਗਏ ਵੀ ਕਾਰਡ ਸਾਡਾ ਬਣਿਆ ਕਿ ਨਹੀਂ ਬਣਿਆ। ਉਹ ਆਂਦਾ ਮੈਂ ਤੇ ਨੈਟ 'ਤੇ ਨਹੀਂ ਚੜਾਏ ਫਾਰਮ ਤੁਹਾਡੇ, ਤੇ ਕਾਰਡ ਕਿੱਥੋਂ ਇਹ ਬਣਨਾ ਵਾ? ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਭਰਾਵਾ ਸਾਡੇ ਨਾਲ ਕਿਹੜੇ ਯੁੱਗ ਦਾ ਵੈਰ ਕੱਢਿਆ ਤੇ ਕਿਹੜੇ ਸਾਡੇ ਨਾਲ ਦੁਸ਼ਮਣੀ ਕੱਢੀ ਓ। ਅੱਜ ਸਾਡਾ ਕਾਰਡ ਬਣਿਆ ਹੁੰਦਾ ਰਾਸ਼ਨ ਕਾਰਡ, ਤੇ ਉਤੋਂ ਸਾਡਾ ਇਲਾਜ ਵਾਲਾ ਕਾਰਡ ਬਣ ਜਾਣਾ, ਜਦੋਂ ਮਰਜ਼ੀ ਬਣਾ ਦਿੰਦੇ। ਉਹ ਸਾਡਾ ਸਮਾਰਟ ਕਾਰਡ ਇਲਾਜ ਵਾਲਾ ਕੀ ਬਣਨਾ ਸੀ, ਸਾਡਾ ਸਮਾਰਟ ਕਾਰਡ ਆਧਾਰ ਕਾਰਡ ਨਹੀਂ ਬਣਿਆ, ਆਧਾਰ ਕਾਰਡ ਤੋਂ ਸਮਾਰਟ ਕਾਰਡ ਇਲਾਜ ਵਾਲਾ ਬਣਦਾ ਵਾ, ਤੇ ਉਹ ਸਾਡਾ ਬਣਿਆ ਨਹੀਂ। ਇੱਥੋਂ ਤੱਕ ਸਾਨੂੰ ਕਣਕ ਵੀ ਨਹੀਂ ਮਿਲਦੀ, ਅਸੀਂ ਆਟਾ ਲਿਆ ਕੇ ਕਿਲੋ ਕਿਲੋ ਮਸਾਂ ਟਾਈਮ ਪਾ ਕਰਦੇ ਹਾਂ।
ਕਿਸ ਤਰ੍ਹਾਂ ਪਰਿਵਾਰ ਦਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਚੱਲਦਾ ਘਰ ਦਾ?
ਗੁਜ਼ਾਰਾ ਇਸ ਤਰ੍ਹਾਂ ਵੀਰ ਜੀ ਵੀ ਉਹ ਤੇ ਮੈਨੂੰ 1500 ਪੈਨਸ਼ਨ ਮਿਲਦੀ ਆ ਹੈਂਡੀਕੈਪ ਦੀ, ਤੇ ਕੁਛ ਮੇਰੀ ਘਰ ਦੀ ਤਿੰਨਾਂ ਚੌਂ ਘਰਾਂ ਦਾ ਕੰਮ ਕਰਦੀ ਆ, ਤੇ ਬਹੁਤ ਬੁਰੇ ਹਾਲ ਵੀ ਸਾਡੇ ਕੰਮ ਕਮਾਈ ਕਰਨ ਵਾਲਾ ਹੈਗਾ ਕੋਈ ਨਹੀਂ ਅੱਗੇ ਪਿੱਛੇ। ਕੁੜੀ ਸਾਡੀ ਇਕੱਲੀ 4 ਸਾਲਾਂ ਦੀ, ਤੇ ਛੱਤ ਸਾਡੀ ਡਿੱਗਣ ਵਾਲੀ ਆ, ਤੇ ਦਵਾਈ ਜਿਹੜੀ ਮੇਰੇ ਕੋਲ ਲਿਆਂਦੀ ਨਹੀਂ ਜਾਂਦੀ। ਮੁੜ ਕੇ ਮੇਰਾ ਇਲਾਜ ਜਦੋਂ ਇਥੋਂ ਨਹੀਂ ਸੈੱਟ ਬੈਠਾ, ਰੰਧਾਵਾ ਹਸਪੀਟਲੋਂ ਸਟੰਟ ਪਵਾਏ ਸੀ, ਫਿਰ ਮੇਰਾ ਇਲਾਜ ਚੱਲਦਾ ਰਿਹਾ ਕੇਅਰ ਵੇਲਾ ਹਸਪੀਟਲੋਂ ਡਾਕਟਰ ਪ੍ਰਮੋਦ ਜੀ ਕੋਲ। ਉਹ 7-8 ਹਜ਼ਾਰ ਦੀ ਦਵਾਈ ਆਉਂਦੀ, ਸਾਡੇ ਕੋਲ ਲਿਆਂਦੀ ਨਹੀਂ ਜਾਂਦੀ, ਦਵਾਈ ਤੋਂ ਬੈਠੇ ਹਾਂ। ਉਹੀ ਮਾੜੀ ਮੋਟੀ ਦਰਦ ਦੀ ਦਵਾਈ ਲੈ ਆਉਣਾ, ਹਾਰਟ ਦੀ ਤੋਂ ਖਾ ਲੈਂਦੇ ਹਾਂ, ਤੇ ਟਾਈਮ ਪਾ ਮਾੜਾ ਮਾੜਾ ਕਰੀ ਜਾਂਦੇ। ਬਾਕੀ ਮੌਤ ਸਾਡੀ ਪੱਕੀ ਆ, ਇਲਾਜ ਖੁਣੋਂ ਮਰ ਜਾਣਾ ਅੱਜ ਤੱਕ ਕੋਈ। ਮੈਂ ਕਹਿੰਦਾ ਇਹਦੇ ਮਰਨ ਤੇ ਮਜਬੂਰ ਹੋਏ ਆ। ਇਹਦੇ ਨੂੰ ਮੈਂ ਕਹਿੰਦਾ ਵੀ ਆਪ ਵੀ ਕੋਈ ਖਾ ਕੇ ਮਰ ਜਾਂ ਤੇ ਇਹਨਾਂ ਨੂੰ ਮਾਵਾਂ ਧੀਆਂ ਨੂੰ ਮਾਰਦਾ, ਕੰਮ ਹੀ ਨਿਬੇੜੀਏ।
ਇੰਨਾ ਮਨ ਟੁੱਟ ਚੁੱਕਾ ਹੈ ਕਿ ਜਿਹੜਾ ਕਿ ਆਪਣੇ ਆਪ ਨੂੰ ਮੌਤ ਖਰੀਦਣ ਨੂੰ ਜੀ ਕਰ ਰਿਹਾ।
ਬਹੁਤ ਜ਼ਿਆਦਾ ਵੀਰ ਜੀ, 3-4 ਸਾਲ ਹੋ ਗਏ ਧੱਕੇ ਖਾਂਦਿਆਂ ਨੂੰ। ਬਹੁਤ ਜ਼ਿਆਦਾ ਸਾਡੀ ਕਿਸੇ ਨੇ Help ਨਹੀਂ ਕੀਤੀ, ਕਿਸੇ ਨੇ ਸਾਡੀ ਬਾਂਹ ਨਹੀਂ ਫੜੀ। ਬਹੁਤ ਐ ਉਹਦੇ ਜ਼ਿੰਦਗੀ ਤੋਂ ਤੰਗ ਹੋ ਚੁੱਕੇ, ਮਜਬੂਰ ਹੋ ਚੁੱਕੇ ਆ, ਕਿਉਂਕਿ ਜਦੋਂ ਕੁੜੀ ਤਰਸਦੀ ਆ, ਰੋਟੀ ਤੋਂ ਕਿਹੜੇ ਬੈਠੇ ਨੇ, ਕਿਹੜੇ ਦਵਾਈ ਤੋਂ ਬੈਠੇ ਨੇ, ਇਹ ਤਿੰਨਾਂ ਚੌਂ ਘਰਾਂ ਦਾ ਕੰਮ ਕਰਦੀ ਆ। ਸਾਡਾ ਗੁਜ਼ਾਰਾ ਨਹੀਂ ਹੁੰਦਾ, ਬੜਾ ਮੁਸ਼ਕਲ ਹੁੰਦਾ ਵਾ।
ਜਿੱਦਾਂ ਸਮਾਜ ਸੇਵੀ ਆ, NRI ਵੀਰ ਆ, ਤੁਹਾਡੇ ਸ਼ਹਿਰ ਦੇ ਵਿੱਚ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਹੈ, ਉਹਨਾਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਜੀ ਵੀਰ ਜੀ ਝੂਠ ਨਹੀਂ ਮਾਰਨਾ, ਮਹਾਰਾਜ ਨੂੰ ਜਾਣਦੇ ਨਹੀਂ ਆ। ਲਾਲ ਜੀ ਜਿਹੜੇ ਭੁੱਲਰ ਸਾਹਿਬ ਆ, ਮੰਤਰੀ ਸਾਹਿਬ, ਉਹਨਾਂ ਤੱਕ ਮੈਂ ਪਹੁੰਚ ਨਹੀਂ ਕੀਤੀ, ਨਾ ਉਹਨਾਂ ਨੂੰ ਮੈਂ ਮਿਲਿਆ ਵਾਂ। ਬਾਕੀ ਹੋਰ ਉਹਨਾਂ ਦੇ ਥੱਲੇ ਬੰਦਿਆਂ ਨੂੰ ਕਈਆਂ ਨੂੰ ਮੈਂ ਮਿਲਿਆ ਵਾਂ, ਉਹ ਲਾਰੇ ਲੱਪੇ ਲਾਈ ਗਏ ਆ। ਕਾਂਗਰਸ ਦੇ ਰਾਜ ਵਿੱਚ ਹੀ ਤਰਲੇ ਕੱਢੇ ਲੋਕਾਂ ਦੇ, ਨਹੀਂ ਕਿਸੇ ਨੇ ਮੰਨੀ, ਨਾ ਸ਼ਹਿਰਦਾਰ ਨੇ ਕਿਸੇ ਨੇ ਸਾਡੀ ਪਵੰਤੇ, ਕਿਸੇ ਨੇ ਮੋਹਦਵਾਰ ਨੇ ਬਾਂਹ ਹੀ ਨਹੀਂ ਫੜੀ। ਬਸ ਲਾਰੇ ਲੱਪੇ ਲਾ ਜਾਂਦੇ, ਵੋਟਾਂ ਆਉਂਦੀਆਂ ਉਦੋਂ ਮੇਰੇ ਕੋਲ ਵੋਟਾਂ ਪਵਾ ਵੀ ਲੈਂਦੇ, ਲੈ ਜਾਂਦੇ, ਛੱਡ ਜਾਂਦੇ, ਬਸ ਝੂਠੇ ਲਾਰੇ ਲਾ ਜਾਂਦੇ, ਦਵਾਈ ਲੈ ਦਾਂਗੇ, ਤੁਹਾਡੀ ਛੱਤ ਬਣਾ ਦਾਂਗੇ, ਕਮਰਾ ਪਵਾ ਦਾਂਗੇ, ਤੁਹਾਨੂੰ ਖਰਚਾ ਦੇ ਦਾਂ, ਮਾਲੀ ਮਦਦ ਦੇ ਦਾਂਗੇ, ਮੁੜ ਕੇ ਕੋਈ ਬੋੜਦਾ ਨਹੀਂ ਵੀਰ ਜੀ।
ਜੇਕਰ ਤੁਹਾਡੀ ਕਿਸੇ NRI ਵੀਰ ਨੇ ਜਾਂ ਕਿਸੇ ਸਮਾਜ ਸੇਵੀ ਨੇ ਤੁਹਾਡੀ ਕੋਈ ਮਦਦ ਕਰਨੀ ਹੋਵੇ ਜਾਂ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਤੁਹਾਡਾ ਕੋਈ ਮੋਬਾਈਲ ਨੰਬਰ?
ਇਹ ਵੀਰ ਜੀ ਮੇਰਾ ਨੰਬਰ ਹੈਗਾ ਵਾ 99146 14916, 99146 14916, ਅਤੇ ਇਹਦੇ 'ਤੇ ਗੂਗਲ ਪੇ ਵੀ ਚੱਲਦਾ। ਅਤੇ ਬਾਕੀ ਮੈਂ ਵੀਰ ਜੀ NRI ਆਪਣੇ ਵੀਰਾਂ ਅੱਗੇ, ਭੈਣਾਂ ਅੱਗੇ, ਬਜ਼ੁਰਗਾਂ ਅੱਗੇ, NGO ਵਾਲਿਆਂ ਅੱਗੇ ਅਤੇ ਹੋਰ ਸਮਾਜ ਸੇਵੀ ਆ ਜਾਂ ਹੋਰ ਕੋਈ ਦੁਨੀਆ 'ਚ ਵਾਧੂ ਸੇਵਾ ਕਰਨ ਵਾਲੇ ਬੈਠੇ ਆ, ਜਿਹੜੇ ਲੱਖਾਂ ਕਰੋੜਾਂ ਦੇ ਲੰਗਰ ਲਾ ਦਿੰਦੇ ਆ, ਅਤੇ ਇਹਦੇ ਨਾਲੋਂ ਵੱਡਾ ਕਹਿੰਦੇ ਲੰਗਰ ਕੋਈ ਨਹੀਂ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਕਹਿ ਦਿੰਦੇ ਆ। ਇਹ ਵਾਲਾ ਜ਼ਿੰਦਗੀ ਮੌਤ ਨਾਲ ਲੜਨਦੇ ਆ, ਅਤੇ ਜੇ ਸਾਡੀ Help ਕਰ ਦੇਣ, ਸਾਡੀ ਬਾਂਹ ਫੜ ਲੈਣ, ਤੇ ਅਸੀਂ ਤਾਂ ਅਸੀਸਾਂ ਹੀ ਦੇਣੇ ਵੀਰ ਜੀ ਸਭ ਨੂੰ, ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਡੀ Help ਕਰ ਦੇਣ, ਇਹਦੇ ਨਾਲ ਕੀ ਉਹ ਮੇਰੀ ਜ਼ਿੰਦਗੀ ਬਚ ਜੂਗੀ, ਮੇਰਾ ਪਰਿਵਾਰ ਬਚ ਜੂਗਾ, ਅਤੇ ਮੇਰੀ ਕੁੜੀ ਦਾ ਸੋਚਿਆ ਜਾਵੇ, ਇਹਦੀ ਜ਼ਿੰਦਗੀ ਚੌਖੀ ਲੰਘ ਜੇ, ਅਤੇ ਕੋਈ ਸਾਡਾ ਲੈਂਟਰ ਡਿੱਗਣ ਵਾਲੇ ਸਾਡੇ ਲੈਂਟਰ ਬਾਰੇ ਸੋਚਿਆ ਜਾਵੇ। ਬਾਕੀ ਸਾਨੂੰ ਪੈਸਿਆਂ ਦਾ ਲਾਲਚ ਨਹੀਂ, ਸਾਨੂੰ ਸਿਰਫ ਮਦਦ ਦੇ ਦੇਣ ਵੱਧ ਤੋਂ ਵੱਧ, ਜਿਹਦੇ ਨਾਲ ਸਾਡੀ ਜ਼ਿੰਦਗੀ ਸੌਖੀ ਲੰਘ ਜੇ, ਮੇਰੀ ਜਾਨ ਬਚ ਜੇ, ਮੇਰੀ ਕੁੜੀ ਬਾਰੇ ਕੁਛ ਸੋਚਿਆ ਜਾਵੇ।
ਸੋ ਇਹਨਾਂ ਦੀ ਧਰਮ ਪਤਨੀ ਵੀ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੋਗੇ? ਤੁਹਾਡੇ ਪਤੀ ਨੇ ਅੱਜ ਭਾਵੁਕ ਹੋ ਕੇ ਮੀਡੀਆ ਸਾਹਮਣੇ ਕਹਿ ਦਿੱਤਾ ਵੀ ਮੇਰਾ ਦਿਲ ਕਰਦਾ ਹੈ ਕਿ ਜਾਂ ਤੇ ਮੈਨੂੰ ਮੌਤ ਆ ਜਾਵੇ ਜਾਂ ਮੈਂ ਇਹਨਾਂ ਨੂੰ ਕੁਝ ਦੇ ਦੇਵਾਂ, ਕੀ ਕਹਿਣਾ ਚਾਹੋਗੇ?
ਰੋਜ਼ ਗੱਲਾਂ ਹੁੰਦੀਆਂ ਏ ਮੌਤ ਦੀਆਂ। ਅਸੀਂ ਇਹੋ ਕਹਿੰਦੇ ਆ ਕਿ ਇਹਦਾ ਇਲਾਜ ਹੋ ਜੇ, ਬਸ ਸਾਨੂੰ ਕੁਛ ਨਹੀਂ ਚਾਹੀਦਾ। ਅਸੀਂ ਬਿਰੀ ਚੱਲ ਜਾਈਦਾ, ਰੋਟੀ ਖਾ ਆਈਦੀ, ਲੈ ਵੀ ਆਈਦੀ ਆ, ਤਿੰਨਾਂ ਚੌਕਰਾਂ ਦਾ ਕੰਮ ਕਰਦੀ ਆ। ਕੋਈ ਸਾਡੀ ਬਾਂਹ ਨਹੀਂ ਫੜਦਾ। ਵੋਟਾਂ ਵੇਲੇ ਆਉਂਦੇ ਆ, ਵਾਧੂ ਦਾਅਵੇ ਕਰ ਜਾਂਦੇ ਆ, ਬਸ ਅੱਜ ਆ ਕੱਲ੍ਹ ਆ, ਦਵਾਈ ਲੈ ਦਾਂਗੇ, ਮੁੜ ਕੇ ਨਹੀਂ ਕੋਈ ਮੁੜਦਾ। ਇਹਨੂੰ ਗੱਡੀ 'ਚ ਬਹਾ ਕੇ ਲੈ ਵੀ ਜਾਂਦੇ, ਛੱਡ ਵੀ ਜਾਂਦੇ। ਇੱਕੋ ਸਾਡੀ ਧੀ ਆ ਜਿਹੜੀ ਰੋਂਦੀ ਰਹਿੰਦੀ ਚੀਜ਼ਾਂ ਤੋਂ ਵੀ, ਲਾਗੇ ਵੇਖ ਕੇ ਵੀ ਰੋਂਦੀ ਰਹਿੰਦੀ ਲੋਕਾਂ ਨੂੰ, ਤਾਂ ਵੀ ਆਖੀਦਾ ਚੱਲ ਕੋਈ ਗੱਲ ਨਹੀਂ, ਟਾਈਮ ਲੰਘਦਾ ਹੀ ਜਾਂਦਾ। ਇਹੀ ਸਾਰਿਆਂ ਅਗਾੜੀ ਹੱਥ ਜੋੜ ਕੇ ਕਹਿੰਦੇ ਆ ਵੀ ਇਹਦਾ ਇਲਾਜ ਹੋ ਜਾਏ, ਸਾਨੂੰ ਕੁਝ ਨਹੀਂ ਚਾਹੀਦਾ।
ਸੋ ਇਹ ਸਨ ਪੱਟੀ ਸ਼ਹਿਰ ਦੇ, ਜਿਹਨੂੰ ਆਪਾਂ ਕਹਿ ਸਕਦੇ ਹਾਂ ਗਰੀਬ ਪਰਿਵਾਰ।
ਮੀਡੀਆ ਦੇ ਸਾਹਮਣੇ ਗੱਲਬਾਤ ਕਰਦਿਆਂ ਇੱਥੋਂ ਤੱਕ ਕਿਸੇ ਦਾ ਕਹਿਣ ਨੂੰ ਦਿਲ ਨਹੀਂ ਕਰਦਾ ਕਿ ਹੇ ਪ੍ਰਮਾਤਮਾ, ਮੇਰਾ ਦਿਲ ਕਰਦਾ ਹੈ ਜਾਂ ਤੇ ਮੈਂ ਆਪ ਕੁਝ ਖਾ ਲਵਾਂ ਜਾਂ ਫਿਰ ਪਰਿਵਾਰ ਨੂੰ ਦੇ ਕੇ ਖਤਮ ਕਰਦਾ। ਅਸੀਂ ਆਪਣੇ ਚੈਨਲ ਰਾਹੀਂ ਬੜੇ ਬੜੇ ਦਾਨੀਆਂ ਨੂੰ, ਸਮਾਜ ਸੇਵੀਆਂ ਨੂੰ, NRI ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਜਿਹੇ ਪਰਿਵਾਰ ਦੀ ਬਾਂਹ ਜਿਹੜੀ ਫੜਨੀ ਚਾਹੀਦੀ ਹੈ ਔਰ ਪ੍ਰਸ਼ਾਸਨ ਨੂੰ ਵੀ ਇੱਥੇ ਤਾੜਨਾ ਦੇ ਵਿੱਚ ਕਹਿ ਸਕਦੇ ਹਾਂ ਕਿ ਬੀਤੇ ਸਮੇਂ ਦੇ ਵਿੱਚ Taran Taran ਦੇ ਕੋਲ ਪੰਡੋਰੀ ਗੋਲਾ ਦੇ ਵਿੱਚ ਵੱਡੀ ਘਟਨਾ ਵਾਪਰੀ ਸੀ ਕਿ ਪਰਿਵਾਰ ਦੇ ਉੱਪਰ ਮਕਾਨ ਦੀ ਛੱਤ ਡਿੱਗਣ ਕਰਕੇ ਸਾਰਾ ਪਰਿਵਾਰ ਖਤਮ ਹੋ ਗਿਆ ਸੀ। ਤਾਂ ਇਸ ਘਰ ਦੀ ਹਾਲਾਤ ਵੀ ਤਰਸਯੋਗ ਨੇ, ਕਿਸੇ ਵੇਲੇ ਵੀ ਮੀਂਹ ਦੇ ਕਾਰਨ ਇਹ ਛੱਤ ਡਿੱਗ ਕੇ ਪਰਿਵਾਰ ਥੱਲੇ ਆ ਸਕਦਾ। ਤਾਂ ਇਸ ਪਰਿਵਾਰ ਦੀ ਜਿਹੜੀ ਬਾਂਹ ਫੜਨ ਦੀ ਲੋੜ ਹੈ, ਕਿਉਂਕਿ ਜਦੋਂ ਕੋਈ ਨੁਕਸਾਨ ਹੋ ਜਾਂਦਾ ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਦੇ ਵੱਡੇ ਵੱਡੇ ਅਧਿਕਾਰੀ ਪਹੁੰਚਦੇ ਨੇ, ਉਸ ਤੋਂ ਪਹਿਲਾਂ ਸਰਵੇ ਕਰਵਾ ਕੇ ਇਹੋ ਜਿਹੇ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਹੈ। ਅਸੀਂ ਫੇਰ ਦੁਬਾਰਾ ਅਪੀਲ ਕਰਦੇ ਹਾਂ ਕਿ ਜੇਕਰ ਪਰਿਵਾਰ ਦੀ ਕਿਸੇ ਨੇ ਮਦਦ ਨਹੀਂ ਕਰਨੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਕੈਮਰਾਮੈਨ ਸਰਮਜੀਤ ਸਿੰਘ ਦੇ ਨਾਲ ਸੋਨੂ ਫਤਿਹਾਬਾਦ।